ਹਾਂਜੀ, ਨਮੋ ਨਾਰਾਇਣ ਜੀ। ਅੱਜ ਤੁਹਾਨੂੰ ਰਾਹੂ ਤੋਂ ਬਚਣ ਦਾ ਟੋਟਕਾ ਦੱਸਦੇ ਹਾਂ। ਦੇਖੋ, ਜੇ ਰਾਹੂ ਬਲਵਾਨ ਹੋ ਜਾਵੇ ਤਾਂ ਇਹ ਰੋਡ ਤੇ ਲਿਆ ਦਿੰਦਾ। ਇਹ ਬਹੁਤ ਹੀ ਮਤਲਬ ਜਿਹਦੇ ਤੇ ਕਿਰਪਾ ਕਰੇ ਤਾਂ ਕੱਖਾਂ ਤੋਂ ਲੱਖਾਂ ਚ ਲੈ ਜਾਂਦਾ, ਤੇ ਜੇ ਇਹ ਕ੍ਰੋਧ ਦੇ ਵਿੱਚ ਆ ਜਾਵੇ ਤਾਂ ਕਰੋੜਾਂ ਤੋਂ ਰੋਡ ਤੇ ਲੈ ਆਉਂਦਾ। ਬਾਹਲਾ ਟਾਈਮ ਨਹੀਂ ਇਹ ਲਾਉਂਦਾ ਹੈਗਾ। ਜਦੋਂ ਵੀ ਤੁਹਾਨੂੰ ਪਤਾ ਲੱਗ ਜਾਵੇ ਵੀ ਸਾਡੇ ਉੱਤੇ ਰਾਹੂ ਦੀ ਦਸ਼ਾ, ਮਹਾਦਸ਼ਾ ਚੱਲਦੀ ਹੈ, ਭਾਵੇਂ ਉਹ ਕਿਸੇ ਵੀ ਘਰ ਦੇ ਵਿੱਚ ਹੋਵੇ, ਟੇਵਾ ਜ਼ਰੂਰ ਪੜ੍ਹਾ ਲਿਓ। ਇਹਦੇ ਨਾਲ ਕੇਤੂ ਵੀ ਹੁੰਦਾ, ਇਕੱਲਾ ਰਾਹੂ ਨਹੀਂ ਹੁੰਦਾ, ਦੋਨੇ ਹੀ ਹੁੰਦੇ ਨੇ ਇਹ। ਇਹ ਪਹਿਲਾਂ ਤਾਂ ਬੰਦੇ ਦੀ ਬੁੱਧੀ ਭ੍ਰਿਸ਼ਟ ਕਰਦੇ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਬੁੱਧੀ ਭ੍ਰਿਸ਼ਟ ਹੋ ਗਈ ਹੈ ਇਸ ਇਨਸਾਨ ਦੀ। ਤਾਂ ਫਿਰ ਹੌਲੀ ਹੌਲੀ ਇਹ ਬੰਦੇ ਦਾ ਸਰੀਰ ਟੁੱਟਣ ਲਾਉਂਦੇ ਨੇ। ਬੰਦੇ ਦਾ ਕੰਮ ਨੂੰ ਮਨ ਨਹੀਂ ਲੱਗਦਾ, ਬੰਦਾ ਕਹਿੰਦਾ ਮੇਰੇ ਤਾਂ ਸਰੀਰ ਦੇ ਵਿੱਚ ਦਰਦ ਹੁੰਦਾ, ਤੇ ਜਿਹੜਾ ਕੰਮ ਕਰਦਾ ਵੀ ਆ ਉਹਦੇ ਵਿੱਚ ਵੀ ਉਸਨੂੰ ਕਾਮਯਾਬੀ ਨਹੀਂ ਮਿਲਦੀ। ਹੌਲੀ ਹੌਲੀ ਉਹਦੇ ਪੈਸੇ ਜਿਹੜੇ ਦਿੱਤੇ ਹੋਏ ਹੁੰਦੇ ਨੇ ਲੋਕਾਂ ਨੂੰ, ਉਹ ਮਿਲਣੋਂ ਬੰਦ ਹੋ ਜਾਂਦੇ ਨੇ। ਇਹ ਰਾਹੂ ਦੀ ਮਹਾਦਸ਼ਾ ਦੇ ਲੱਛਣ ਨੇ। ਉਹ ਤੋਂ ਬਾਅਦ ਸਿਲਸਿਲਾ ਸ਼ੁਰੂ ਹੋ ਜਾਂਦਾ। ਬੰਦੇ ਤੇ ਜਿਹੜੇ ਕੰਮ ਰਾਹੂ ਨੇ ਨਹੀਂ ਕਰਵਾਉਣੇ ਹੁੰਦੇ, ਉਹ ਵੀ ਕਰਵਾ ਦਿੰਦਾ। ਦੇਖੋ, ਟੋਟਕਾ ਮੈਂ ਦੱਸ ਰਹੀ ਹਾਂ, ਕਰਨਾ ਤੁਸੀਂ ਆ। ਬਾਕੀ ਰਹੀ ਗੱਲ ਜਿਹੜੀਆਂ ਸਾਵਧਾਨੀਆਂ ਨੇ, ਪਹਿਲਾਂ ਉਹ ਜ਼ਰੂਰੀ ਸੁਣੋ। ਦੇਖੋ, ਜੇ ਤੁਹਾਡੇ ਉੱਤੇ ਰਾਹੂ ਕੇਤੂ ਚੱਲ ਰਹੇ ਨੇ, ਮੀਟ, ਆਂਡਾ, ਸ਼ਰਾਬ ਘਰ ਵਿੱਚੋਂ ਬਿਲਕੁਲ ਬੰਦ ਕਰ ਦਿਓ। ਨਾ ਬਾਹਰੋਂ ਖਾ ਕੇ ਆਉਣਾ ਤੇ ਨਾ ਹੀ ਘਰ ਵਿੱਚ ਬਣਾਉਣਾ। ਹੁਣ ਗੱਲ ਧੀਆਂ ਭੈਣਾਂ ਦੀ ਆ ਗਈ। ਦੇਖੋ, ਇਹ ਗਲਤੀ ਕਦੇ ਭੁੱਲ ਕੇ ਵੀ ਨਾ ਕਰੇ, ਭਾਵੇਂ ਮਾਂ ਸਮਾਨ ਆ, ਉਹਨੂੰ ਵੀ ਮੱਥਾ ਟੇਕ ਕੇ ਨਿਕਲੋ, ਭੈਣ ਸਮਾਨ ਆ, ਧੀ ਸਮਾਨ ਆ, ਅੱਖਾਂ ਨੀਵੀਆਂ ਕਰਕੇ ਕੋਲ 'ਚ ਨਿਕਲ ਜਾਓ, ਉਹਨੂੰ ਦੇਖੋ ਹੀ ਨਾ ਵੀ ਅਸੀਂ ਦੇਖੀਓ ਨਹੀਂ ਗੀ। ਜੇ ਰਾਹੂ ਆਪਦਾ ਤੁਸੀਂ ਠੀਕ ਕਰਨਾ ਤਾਂ ਇਹ ਕੰਮ ਤੁਹਾਨੂੰ ਪਹਿਲਾਂ ਕਰਨੇ ਪੈਣਗੇ। ਹੁਣ ਚੱਲਦੇ ਆਪਾਂ ਰਾਹੂ ਦੀ ਮਹਾਦਸ਼ਾ ਦੇ ਵਿੱਚ ਕੀ ਕਰਨਾ। ਦੇਖੋ, ਜੇ ਤਾਂ ਤੁਹਾਡੇ ਕੋਲੇ ਪੈਸੇ ਖੁੱਲ੍ਹੇ ਨੇ, ਫਿਰ ਤਾਂ ਤੁਸੀਂ ਸੋਮਵਾਰ ਵਾਲੇ ਦਿਨ ਗਲਾਸ ਲੈਣਾ ਇੱਕ ਚਾਂਦੀ ਦਾ, ਸੋਮਵਾਰ ਤੋਂ ਉਹਦੇ ਵਿੱਚ ਪਾਣੀ ਪੀਣਾ ਸ਼ੁਰੂ ਕਰ ਦਿਓ। ਜਿਹੜਾ ਰਾਹੂ ਕੇਤੂ ਨੇ ਇਹ ਆਪਣੇ ਆਪ ਸ਼ਾਂਤ ਹੁੰਦੇ ਜਾਣਗੇ। ਇੱਕ ਬਿਨਾਂ ਜੋੜ ਤੋਂ ਛੱਲਾ ਇਸ ਉਂਗਲੀ ਦੇ ਵਿੱਚ ਪਵਾ ਲਓ, ਬਿਨਾਂ ਜੋੜ ਤੋਂ।
ਹੁਣ ਦੂਜਾ ਟੋਟਕਾ, ਜਿਹੜਾ ਗਲਾਸ ਨਹੀਂ ਲੈ ਸਕਦਾ, ਉਹ ਇੱਕ ਚਾਂਦੀ ਦੀ ਡੱਬੀ ਲੈ ਲਓ, ਛੋਟੀ ਜਿਹੀ ਚਾਂਦੀ ਦੀ ਡੱਬੀ ਮਿਲਦੀ, ਉਹਦੇ ਵਿੱਚ ਸ਼ਹਿਦ, ਜਿਹਨੂੰ ਹਨੀ ਵੀ ਕਹਿੰਦੇ ਨੇ, ਉਹ ਪਾ ਕੇ ਆਪਦਾ ਬੈੱਡਰੂਮ ਦੇ ਸੇਜੇ 'ਤੇ ਰੱਖ ਦਿਓ, ਨਹੀਂ ਫਿਰ ਟੇਬਲ ਰੱਖ ਲਓ, ਉੱਥੇ ਰੱਖ ਦਿਓ। 21 ਗੱਠੀਆਂ ਹਲਦੀ ਦੀਆਂ ਲਵੋ, ਲੈ ਕੇ ਤੁਸੀਂ ਪੀਲੇ ਕੱਪੜੇ 'ਚ ਲਪੇਟ ਕੇ ਇਹਨੂੰ ਧਾਰਮਿਕ ਸਥਾਨ 'ਤੇ ਰੱਖ ਦਿਓ, ਜਾਂ ਪੂਜਾ ਰੂਮ ਦੇ ਵਿੱਚ, ਜਾਂ ਫਿਰ ਆਪਦੀ ਤਿਜੋਰੀ ਦੇ ਵਿੱਚ ਰੱਖ ਦਿਓ। ਇਹ ਦੋ ਟੋਟਕੇ। ਹੁਣ ਤੀਜਾ, ਜਿਹੜਾ ਵਿਚਾਰੇ ਮੇਰੇ ਵਰਗੇ ਗਰੀਬ ਮਾਤੜ ਨੇ, ਉਹ ਇਹ ਕੁਛ ਚਾਂਦੀ ਨਹੀਂ ਲੈ ਸਕਦੇ, ਉਹਨਾਂ ਲਈ ਵੀ ਹੈ ਭਾਈ, ਹੈ ਕਿ ਨਹੀਂ? ਉਪਾਅ ਗਰੀਬ ਵੀ ਕਰਦਾ, ਅਮੀਰ ਵੀ ਕਰਦਾ। ਅਮੀਰਾਂ ਲਈ ਉਹ ਆ ਜਿਹੜਾ ਭਾਈ ਹੁਣ ਮੇਰੇ ਵਰਗੇ ਮਾਤੜ ਨੇ, ਦੋ ਟਾਈਮ ਦੀ ਰੋਟੀ ਖਾ ਕੇ ਪੈਣ ਵਾਲੇ ਨੇ, ਉਹਨਾਂ ਲਈ ਤਾਂ ਭਾਈ ਫਿਰ ਆਹ ਛੋਟਾ ਜਿਹਾ ਟੋਟਕਾ ਕੋ ਜੀ ਤਾਂ ਸਭ ਦਾ ਕਰਦਾ। ਰਾਹੂ ਤਾਂ ਗਰੀਬ ਤੇ ਵੀ ਹੁੰਦਾ, ਅਮੀਰ ਤੇ ਵੀ ਹੁੰਦਾ। ਰਾਹੂ ਕੇਤੂ ਗ੍ਰਹਿ ਤਾਂ ਸਾਰਿਆਂ ਤੇ ਆ ਜਾਂਦੇ ਨੇ, ਇਹ ਨਹੀਂ ਵੀ ਅਮੀਰਾਂ ਤੇ ਹੀ ਆਉਂਦੇ ਨੇ। ਅਮੀਰ ਭਾਈ ਵੱਡੇ ਉਪਾਅ ਕਰ ਲੈਂਦੇ ਨੇ, ਗਰੀਬ ਮੇਰੇ ਵਰਗੇ ਛੋਟੇ ਛੋਟੇ ਕਰ ਲੈਂਦੇ ਨੇ। ਹੁਣ ਤੁਸੀਂ ਕੀ ਕਰਨਾ? ਸੋਮਵਾਰ ਵਾਲੇ ਦਿਨ 11 ਸੋਮਵਾਰ ਜਾਂ ਲਗਾਤਾਰ ਸੋਮਵਾਰ ਕਰਦੇ ਰਹੋ। ਕਾਨੂੰਨ ਤੁਹਾਡੇ ਤੇ ਵੀ ਉਹੀ ਲਾਗੂ ਆ ਜਿਹੜਾ ਮੈਂ ਪਹਿਲਾਂ ਕਿਹਾ। ਮੀਟ, ਸ਼ਰਾਬ, ਮਦਰਾ ਕਿਸੇ ਨੇ ਨਹੀਂ ਪਾਨ ਕਰਨੀ। ਇਹ ਨਹੀਂ ਵੀ ਜੇ ਤੁਸੀਂ ਗਰੀਬ ਤਾਂ ਮੀਟ, ਸ਼ਰਾਬ, ਮੱਛੀ ਵੱਢ ਵੱਢ ਖਾਵੋ, ਨਾ, ਇਹ ਤੁਹਾਨੂੰ ਛੱਡਣਾ ਪਊ। ਮਾਂ ਸਮਾਨ ਜਿਹੜੀ ਨਿਕਲਦੀ ਆ, ਉਹਦਾ ਸਤਿਕਾਰ ਕਰਨਾ ਪਊ। ਜਿਹੜੀ ਭੈਣ ਸਮਾਨ ਆ ਜਾਂ ਧੀ ਸਮਾਨ ਆ, ਉਹਦੇ ਕੋਲ 'ਚ ਹੀ ਅੱਖ ਨੀਵੀਂ ਕਰਕੇ ਲੰਘਣੀ ਪਊਗੀ। ਸਮਝ ਗਏ ਨਾ ਗੱਲ? ਇਹ ਗੱਲਾਂ ਤੁਹਾਡੇ ਤੇ ਵੀ, ਗਰੀਬ ਤੇ ਵੀ ਉਹੀ, ਕਿ ਗਰੀਬ ਤੇ ਗ੍ਰਹਿ ਉਹੀ ਆ, ਅਮੀਰ ਤੇ ਵੀ ਉਹੀ ਆ। ਹੁਣ ਇਹ ਸਸਤਾ ਵਾ, ਤੁਸੀਂ ਸੋਮਵਾਰ ਵਾਲੇ ਦਿਨ ਬਿਲ ਪੱਤਰ ਲੈਣੇ ਨੇ, ਉਹਨਾਂ ਉੱਤੇ ਚਿੱਟੇ ਫੁੱਲ, ਪੁਸ਼ਪ ਵੀ ਜਿਹਨਾਂ ਨੂੰ ਕਹਿ ਦਿੰਦੇ ਨੇ, ਇਸ ਤਰ੍ਹਾਂ ਰੱਖ ਕੇ ਜਿਹੜਾ ਹੁੰਦਾ ਸ਼ਿਵਲਿੰਗ ਬਣਿਆ ਹੋਇਆ, ਜਿੱਥੇ ਐ ਪਾਣੀ ਪੈਂਦਾ, ਧਾਰ ਪਾਉਂਦੇ ਨੇ ਲੋਕੀ ਉੱਤੇ 'ਚ ਹੀ, ਇੱਥੇ ਆ ਕੇ ਪਾਣੀ ਗਿਰਦਾ, ਇਹ ਉੱਥੇ ਰੱਖ ਦੇਣੇ ਨੇ। ਸ਼ਿਵਲਿੰਗ ਦਾ ਜਿੱਥੇ ਪਾਣੀ ਪਾਉਂਦੇ ਆਪਾਂ ਇੱਥੋਂ, ਮਤਲਬ ਸ਼ਿਵਲਿੰਗ ਦੇ ਉੱਤੇ ਪਾਣੀ ਪਾਤਾ ਤੇ ਇੱਥੇ ਇੱਕ ਜਗ੍ਹਾ ਬਣੀ ਹੁੰਦੀ ਜਿੱਥੇ ਪਾਣੀ ਥੱਲੇ ਗਿਰਦਾ, ਤੇ ਤੁਸੀਂ ਇਹ ਬਿਲ ਪੱਤਰ ਦੇ ਉੱਤੇ ਜਿਹੜੇ ਚਿੱਟੇ ਪੁਸ਼ਪ ਪਾਏ ਨੇ, ਫੁੱਲ ਪਾਏ ਨੇ, ਇਹ ਉੱਥੇ ਰੱਖ ਕੇ ਵਾਪਸ ਆ ਜਾਣਾ। ਧੂਪ ਬੱਤੀ ਕਰਨਾ ਹੀ ਨਾ ਭੁੱਲਿਓ, ਦੀਵਾ ਜੋਤ ਜ਼ਰੂਰ ਲਾਇਆ ਕਰੋ। ਬਾਕੀ ਥੋੜ੍ਹਾ ਬਾਹਲਾ ਪਾਠ ਜ਼ਰੂਰ ਪੜ੍ਹੋ, ਜਿਹੜੇ ਮਰਜ਼ੀ ਧਰਮ ਦੇ ਵਿੱਚੋਂ, ਕੋਈ ਵੀ ਧਰਮ ਦੇਖੋ, ਕੋਈ ਮਾੜਾ ਨਹੀਂ ਗਾ, ਆਪੋ ਆਪਦੇ ਧਰਮ ਦੀ ਬਾਣੀ ਜ਼ਰੂਰ ਥੋੜ੍ਹੀ ਬਾਹਲੀ ਪੜ੍ਹਿਆ ਕਰੋ, ਹੈ ਕਿ ਨਹੀਂ? ਹੁਣ ਜੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਸੁੰਨ ਸਮਾਧੀ ਲਾ ਕੇ ਤਾਂ ਕਿੱਥੇ ਬਹਿ ਜਾਊ ਅਗਲਾ ਵੀ ਜਿਹਨੇ ਸਾਰੀ ਦਿਹਾੜੀ ਕੰਮ ਕਰਨਾ, ਨਹੀਂ। ਬਸ ਇੰਨਾ ਹੀ ਬਹੁਤ ਆ, ਪਰਮਾਤਮਾ ਨੂੰ ਧਿਆ ਲਿਆ ਕਰੋ। ਆਹ ਵੀ ਬਹੁਤ ਵੱਡੀ ਗੱਲ ਆ ਜੇ ਅਸੀਂ ਕਿਸੇ ਦੀ ਮਾਂ, ਭੈਣ, ਧੀ ਦੀ ਇੱਜ਼ਤ ਕਰਦੇ ਹਾਂ, ਰੱਬ ਇਹਨਾਂ ਚੀਜ਼ਾਂ ਨਾਲ ਖੁਸ਼ ਹੁੰਦਾ ਹੈ। ਸਮਝ ਗਏ ਨਾ ਗੱਲ? ਕਿਸੇ ਦੀ ਆਤਮਾ ਨੂੰ ਕਦੇ ਠੇਸ ਨਾ ਪਹੁੰਚਾਓ। ਕਿਉਂ ਜਿਹੜੀ ਆਤਮਾ ਦੀ ਦੁਰਸੀਸ ਹੁੰਦੀ ਆ, ਸਾਨੂੰ ਲੈ ਕੇ ਉਹ ਬੈਠਦੀ ਆ, ਭਗਤੀ ਨਾਲੋਂ, ਸਿਮਰਨ ਨਾਲੋਂ ਜ਼ਿਆਦਾ ਦੁਰਸੀਸ ਵੱਧ ਵਾ। ਇਹ ਮੈਂ ਗਰੰਟੀ ਨਾਲ ਕਹਿੰਦੀ ਆ।
ਪਤਾ ਨਹੀਂ ਰੱਬ ਕਿਹਦੇ ਵਿੱਚ ਵਸਦਾ। ਪਾਟੇ ਕੱਪੜੇ ਸੜੇ ਹੋਏ, ਆਪਾਂ ਕਹਿੰਦੇ ਨੇ ਪਰੇ ਨੂੰ ਹੋ ਕੇ ਖੜ੍ਹ, ਉਹਦੇ ਵਿੱਚ ਵੀ ਰੱਬ ਵਸਦਾ। ਪਤਾ ਨਹੀਂ ਹੁੰਦਾ ਕਿਹੜਾ ਭਗਵਾਨ ਦਾ ਰੂਪ, ਭਗਵਾਨ ਕਿਹਦਾ ਰੂਪ ਲੈ ਕੇ ਆ ਜਾਵੇ। ਨਾ ਨਾ ਨਾ, ਕਦੇ ਕਿਸੇ ਨੂੰ ਮੰਦਾ ਨਾ ਬੋਲੋ ਇਹ ਜ਼ਬਾਨ 'ਚ। ਚੰਗਾ ਜੀ, ਨਮੋ ਨਾਰਾਇਣ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਆ ਕਿ ਦੱਬ ਕੇ ਸ਼ੇਅਰ ਕਰ ਦਿਆ ਕਰੋ। ਨਵੇਂ ਆਏ ਹੋ, ਸਬਸਕ੍ਰਾਈਬ ਕਰਕੇ ਜਾਇਆ ਕਰੋ, ਟੱਲੀ ਵਾਲਾ ਬਟਨ ਦਬਾ ਦਿਆ ਕਰੋ, ਕਿਉਂਕਿ ਤੁਹਾਡੇ ਤੱਕ ਵੀਡੀਓ ਪਹਿਲਾਂ ਪਹੁੰਚ ਸਕੇ। ਜੇ ਟੱਲੀ ਵਾਲਾ ਬਟਨ ਦਬਾਉਂਦੇ ਹੋ ਨਾ, ਤਾਂ ਵੀਡੀਓ ਪਹਿਲਾਂ ਪਹੁੰਚ ਜਾਂਦੇ ਆ। ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਡੇ ਕੋਲੇ ਵੀਡੀਓ ਪਹਿਲਾਂ ਪਹੁੰਚਦੀਆਂ ਰਹਿਣ।